ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਇਸ ਰੋਡ ਸ਼ੋਅ ਦੇ ਵਿੱਚ ਆਪ ਮੁਹਾਰੇ ਸ਼ਾਮਲ ਹੋ ਰਹੇ ਨੇ। ਨੌਜਵਾਨ ਨੇ, ਗੱਲਬਾਤ ਕਰ ਲੈਂਦੇ ਆ। ਬਾਈ, ਕੀ ਮਾਹੌਲ ਲੱਗਦਾ ਬਠਿੰਡੇ ਦਾ?
ਬਾਈ ਐਤਕੀ ਤਾਂ ਬਾਈ ਲੱਖਾ ਲੱਖਾ ਹੋਈ ਪਈ ਆ।
ਬਾਦਲ ਕਹਿੰਦੇ ਸਾਡਾ ਗੜ੍ਹ ਆ।
ਗੜ ਸੀਗਾ ਬਾਈ, ਹੁਣ ਨਹੀਂ, ਹੁਣ ਤਾਂ ਲੱਖਾ ਲੱਖਾ ਹੀ ਬੋਲੂ ਚਾਰ ਸਪੇਰੇ।
ਐਤਕੀ ਚੱਕ ਦਿਆਂਗੇ, ਟੈਨਸ਼ਨ ਨਾ ਲਓ।
ਬਾਦਲਾਂ ਦਾ ਗੜ੍ਹ ਆ ਬਾਈ ਬਠਿੰਡਾ।
ਕੋਈ ਚੱਕਰ ਨਹੀਂਗਾ, ਐਤਕੀ ਪੰਥ ਦੀ ਲਹਿਰ ਹੈ, ਐਤਕੀ ਕੋਈ ਲਾਂਭਾ ਨਹੀਂ ਲੈਣਾ, ਕੁਛ ਨਹੀਂ ਕਰਨਾ, ਐਤਕੀ ਤਾਂ ਸਭ ਤੋਂ ਉੱਤੇ ਜਾਵਾਂਗੇ।
ਬਾਈ ਮਾਹੌਲ ਬਾਈ ਯਾਰ, ਲੱਖੇ ਬਾਈ ਨੂੰ ਵੋਟ ਪਾਓ, ਜ਼ਮੀਰ ਜਗਾਓ, punjab ਦੇ ਲੋਕਾਂ ਅੱਗੇ ਬੇਨਤੀ ਆ।
ਬਾਈ, ਬਾਦਲ ਕਹਿੰਦੇ ਕਿ ਅਸੀਂ ਬਠਿੰਡੇ ਦੀ ਦਿੱਖ ਬਦਲਤੀ, ਚੰਡੀਗੜ੍ਹ ਗੜ੍ਹ ਵਰਗਾ ਬਣਾਤਾ।
ਕੋਈ ਨਹੀਂ ਬਾਈ ਯਾਰ, ਚਾਰ ਪੰਜ ਕੰਮ ਕਰਤੇ ਬਾਈ, ਦਿੱਖ ਥੋੜੀ ਬਦਲੀ ਜਾਂਦੀ ਯਾਰ। ਬਾਈ ਕਿੱਕਲੀ ਕਲੀਰ ਦੀ ਜਿੱਤ ਉਹ ਲੱਖੇ ਵੀਰ ਦੀ, ਦੂਜੇ ਨੂੰ ਕੋਈ ਵੋਟ ਪਾਵੇ ਨਾ, ਹੁਣ ਉਹਨਾਂ ਨੂੰ ਨੀਂਦ ਆਵੇ ਨਾ।
ਸਾਰੇ ਆਪ ਮੁਹਾਰੇ ਆਇਆ ਬਾਈ, ਕੋਈ ਕਿਸੇ ਤੋਂ ਪੈਟਰੋਲ ਨਹੀਂ ਪਵਾਇਆ। ਆ ਰੋਟੀਆਂ ਵਾਲਾ ਡੱਬਾ ਵੀ ਨਾਲ ਲੈ ਕੇ ਆਇਆ, ਦੇਖ ਲੈ ਬਾਈ, ਆ ਦੁਪਹਿਰ ਦੀਆਂ ਰੋਟੀਆਂ ਵੀ ਨਾਲ ਲੈ ਕੇ ਆਇਆ।
ਹਾਂ, ਅਕਾਲੀ ਦਲ ਦਾ ਕੀ ਮਾਹੌਲ ਆ ਇੱਥੇ?
ਅਕਾਲੀ ਦਲ ਦਾ ਬਾਈ ਯਾਰ ਤੁਹਾਨੂੰ ਪਤਾ ਹੀ ਆ, ਜਮਾ ਜ਼ੀਰੋ ਜ਼ੀਰੋ ਹੋਈ ਪਈ ਆ ਇਹ ਤਾਂ, ਉਹਦਾ ਵਿਚਾਰਾ ਬੌਂਦਲਿਆ ਪਿਆ ਹੁਣ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਸਾਡਾ ਵੋਟਾਂ ਦਾ ਇੱਕ ਦਿਨ ਬਚਿਆ ਤੇ ਅਸੀਂ ਵੋਟਾਂ ਵਾਲੇ ਦਿਨ ਦੀ ਉਡੀਕ ਕਰਾਂਗੇ ਕਿ ਲੋਕ ਸਾਡਾ ਬਹੁਤ ਭਰਪੂਰ ਸਾਥ ਦੇ ਰਹੇ ਆ, ਲੋਕ ਸੜਕਾਂ ਤੇ ਆ, ਲੋਕ punjab ਨੂੰ ਬਚਾਉਣਾ ਚਾਹੁੰਦੇ ਆ, ਜਵਾਨੀ ਨੂੰ ਨਸ਼ਿਆਂ ਤੋਂ ਛਡਾਉਣਾ ਚਾਹੁੰਦੇ ਆ। ਤੇ ਜਿਹੜੇ ਬੰਦੀ ਸਿੰਘ ਤੁਸੀਂ ਸਾਡੇ ਬਣਾਏ ਹੋਏ ਆ ਤੇ ਹੁਣ ਡਿਬੜੂਗੜ੍ਹ ਜੇਲ੍ਹ ਵਿੱਚ ਆ, ਉਹਨਾਂ ਨੂੰ ਛਡਾਉਣ ਲਈ ਇੱਕ ਪੁਰਜ਼ੋਰ ਮੁਹਿੰਮ ਹੈ ਜਿਹੜੀ ਉਹ punjab ਵਿੱਚ ਹੀ ਨਹੀਂ ਦੁਨੀਆ ਪੱਧਰ ਤੇ ਚੱਲ ਰਹੀ ਹੈ। ਹਜ਼ੂਰ ਸਾਹਿਬ ਦੇ ਲੋਕ ਆ ਨਾ, ਉਹਨਾਂ ਦੀ ਸੋਚ ਕੁਛ ਵੱਖਰੀ ਹੈ। ਉਹ ਗਲੀਆਂ ਨਾਲੀਆਂ ਵਾਲੇ ਲੋਕ ਨਹੀਂ ਹੈਗੇ, ਗਲੀਆਂ ਨਾਲੀਆਂ ਵਾਲੇ ਇਹ ਲੋਕ ਆ ਜਿਹੜੇ ਪੰਥਕ ਹਿੱਤਾਂ ਨੂੰ ਪਹਿਲ ਦਿੰਦੇ ਆ। ਅੱਜ ਅੰਮ੍ਰਿਤਪਾਲ ਦੇ ਹੱਕ 'ਚ ਇਸ ਲਈ ਖੜੇ ਆ ਕਿ ਉਹਦੇ ਨਾਲ ਧੱਕੇਸ਼ਾਹੀ ਹੋਈ ਹੈ, ਤੇ ਮੈਂ ਇਸ ਲਈ ਖੜੀ ਆ ਕਿ ਉੱਥੇ ਮਨੁੱਖੀ ਅਧਿਕਾਰਾਂ ਦਾ ਵੱਡੇ ਪੱਧਰ ਤੇ ਘਾਣ ਹੋਇਆ ਸੀ। ਪੱਚੀ ਹਜ਼ਾਰ ਲਾਵਾਰਸ ਕਹਿ ਕੇ ਜਿਹੜੇ ਬੰਦੇ ਗਾਇਬ ਕੀਤੇ ਸੀਗੇ, ਤੇ ਉਹਦੇ ਵਿੱਚ ਮੇਰੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਵੀ ਗਾਇਬ ਕੀਤਾ। ਮੈਂ
ਕਿਹਾ ਕਿ ਵਿਰਸਾ ਸਿੰਘ ਵਲਟੋਹਾ ਉੱਥੋਂ ਖੜੇ ਨੇ, ਅਕਾਲੀ ਦਲ ਨੇ ਖੜਾਏ ਨੇ, ਉਹ ਕਹਿੰਦੇ ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਅਸੀਂ ਪੰਥ।
ਨਹੀਂ ਜੀ, ਕਹਿਣ ਨਾਲ ਤਾਂ ਕੁਛ ਨਹੀਂ ਬਣਦਾ, ਲੋਕ ਉਹਨਾਂ ਦੇ ਕੰਮ ਵੇਖ ਰਹੇ ਆ। ਮੈਂ ਤਾਂ ਇੱਕੋ ਗੱਲ ਕਹਿੰਦੀ, ਮੈਂ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਮੈਂ ਨਿੱਜੀ ਤੌਰ ਤੇ ਮੈਂ ਕੋਈ ਟਿੱਪਣੀਆਂ ਨਹੀਂ ਕਰਨੀਆਂ, ਪਰ ਉਹ ਇੰਨਾ ਹੀ ਹੈ ਕਿ ਉਹ ਆਪਦੇ ਕਮੈਂਟ ਪੜ੍ਹ ਲਵੇ।
ਆਮ ਆਦਮੀ ਪਾਰਟੀ ਦਾਅਵੇ ਕਰਦੀ ਆ ਦੋ ਢਾਈ ਸਾਲ ਦੇ ਕੰਮਾਂ ਦੇ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤੇਰਾਂ ਜ਼ੀਰੋ ਕਹਿੰਦੇ, ਜ਼ੀਰੋ ਤੇਰਾਂ ਹੋਊਗੀ, ਦੇਖੀ ਚੱਲੋ ਕੀ ਬਣਦਾ।
ਉਹ ਕਹਿੰਦੇ ਤੇਰਾਂ ਸਾਡੇ ਨੇ,
ਫਰੀਦਕੋਟ ਅਸੀਂ ਫਰੀਦਕੋਟ ਫਰੀਦਕੋਟ ਤੋਂ ਆਇਆ ਚੱਲ ਕੇ, ਉੱਥੇ ਇਹੀ ਮਾਹੌਲ ਆ, ਇੱਧਰ ਬਠਿੰਡੇ 'ਚ ਵੀ ਇਹੀ ਮਾਹੌਲ ਆ। ਤੇਰਾਂ ਜ਼ੀਰੋ ਦਾ ਜ਼ੀਰੋ ਤੇਰਾਂ ਹੋ ਜਾਊ ਆਮ ਆਦਮੀ ਦਾ।
ਉਹ ਕਹਿੰਦੇ ਸਾਡੇ ਗੁਰਮੀਤ ਸਿੰਘ ਖੁੱਡੀਆਂ ਇਮਾਨਦਾਰ ਨੇ, ਇੱਕ ਇਮਾਨਦਾਰ ਉਮੀਦਵਾਰ ਨੇ।
ਨਹੀਂ, ਇਮਾਨਦਾਰ ਤਾਂ ਹੈਗੇ, ਤਾਂ ਮੁੰਡਾ ਤਾਂ ਆਈਲੈਟ ਸੈਂਟਰ ਚਲਾਈ ਜਾਂਦਾ ਗਾ, ਉਹ ਨੌਜਵਾਨ ਨੂੰ ਕਹਿੰਦਾ ਬਾਹਰ ਜਾਓ, ਇਹ ਕਿਹੜੇ ਇਮਾਨਦਾਰ ਹੋਏ? ਕਹਿੰਦੇ ਇਹ ਨੌਕਰੀਆਂ ਦੇਣੀਆਂ ਨਾ, ਕਾਹਦੀ ਨੌਕਰੀਆਂ? ਇਹ ਤਾਂ ਕਹਿੰਦੇ ਵੀ ਨੌਜਵਾਨ ਨੂੰ ਬਾਹਰ ਭੇਜੀ ਜਾਂਦੇ ਆ।
ਸਰਕਾਰ ਕਹਿੰਦੀ ਹੈ ਕਿ ਤੁਹਾਨੂੰ ਹਜ਼ਾਰ ਹਜ਼ਾਰ, ਹੁਣ ਤਾਂ ਗਿਆਰਾਂ ਸੌ ਕਰਤਾ ਉਹਨੂੰ ਨਹੀਂ।
ਨਹੀਂ, ਅਸੀਂ ਹਜ਼ਾਰ ਹਜ਼ੂਰ ਸਾਨੂੰ ਚਾਹੀਦਾ ਹੀ ਨਹੀਂ। ਜਿਹੜੇ ਸਾਡੇ ਜਵਾਕ ਹੱਥ ਨੂੰ ਦੋ ਦੋ ਹਜ਼ਾਰ ਖਾ ਕੇ ਮਰਦੇ ਆ, ਤੇ ਸਾਨੂੰ ਬਸ ਉਹ ਜਵਾਕ ਨਾ ਸਾਡੇ ਮਰਨ, ਸਾਡੇ ਜਵਾਕ ਸਹੀ ਸਲਾਮਤ ਹੋਣ, ਨਸ਼ਾ ਖਤਮ ਹੋ ਜਾਵੇ। ਸਾਡੇ ਘਰੇ ਬਹੁਤ ਹੈ, ਸਾਡੇ ਬੱਚੇ ਤੰਦਰੁਸਤ ਹੋ ਜਾਣ, ਸਾਡੇ ਘਰਾਂ ਚੋਂ ਨਸ਼ਾ ਖਤਮ ਹੋ ਜਾਏ, ਸਾਡੇ ਬੱਚੇ ਹਜ਼ਾਰ ਦੀ ਥਾਂ ਪੰਜ ਹਜ਼ਾਰ ਕਮਾਉਣਗੇ।
ਸਾਡੇ ਦਾ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਬਜਾਏ ਜਿਹੜਾ ਨਸ਼ਾ ਉਹੀ ਬੰਦ ਹੋਏ, ਸਾਡੇ ਘਰੇ ਆਪਦੇ ਜਿਹੜੀ ਅਸੀਂ ਆਪਦੀ ਮਿਹਨਤ ਕਰਦੇ ਹਾਂ, ਆਪਦੀ ਖੇਤੀਬਾੜੀ ਕਰਦੇ ਹਾਂ ਨਾ, ਸਾਡੇ ਘਰੇ ਆਪਦੇ ਪੈਸੇ ਉਹੀ ਬਚ ਜਾਣ।
ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਫਿਰ ਰਹੇ ਹਾਂ, ਜਿੱਥੋਂ ਦੇ ਹਲਕਾ ਭੁੱਚੋ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਰੋਡ ਸ਼ੋਅ ਰੱਖਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਇਸ ਰੋਡ ਸ਼ੋਅ ਦੇ ਵਿੱਚ ਆਪ ਮੁਹਾਰੇ ਸ਼ਾਮਲ ਹੋ ਰਹੇ ਨੇ। ਨੌਜਵਾਨ ਨੇ, ਗੱਲਬਾਤ ਕਰ ਲੈਂਦੇ ਆ। ਬਾਈ, ਕੀ ਮਾਹੌਲ ਲੱਗਦਾ ਬਠਿੰਡੇ ਦਾ?
ਬਾਈ ਐਤਕੀ ਤਾਂ ਬਾਈ ਲੱਖਾ ਲੱਖਾ ਹੋਈ ਪਈ ਹੈ।
ਬਾਦਲ ਕਹਿੰਦੇ ਸਾਡਾ ਗੜ੍ਹ ਹੈ।
ਗੜ ਸੀਗਾ ਬਾਈ, ਹੁਣ ਨਹੀਂ, ਹੁਣ ਤਾਂ ਲੱਖਾ ਲੱਖਾ ਹੀ ਬੋਲੂ ਚਾਰ ਸਪੇਰੇ। ਪੰਥ ਦੀ ਗੱਲ ਹੈ, ਪੰਥ ਨਾਲ ਲੋਕ ਖੜੇ ਆ ਬਾਈ। ਆਹ ਦੇਖ ਲਓ, ਇੰਨੀ ਗਰਮੀ ਹੈ ਫਿਰ ਵੀ ਲੋਕ ਖੜੇ ਆ।
ਅਕਾਲੀ ਦਲ ਵੀ ਕਹਿੰਦਾ ਕਿ ਅਸੀਂ ਪੰਥਕ ਆ।
ਪੰਥਕ ਤੁਹਾਡੇ ਸਾਹਮਣੇ ਆ ਜੀ, ਜਿਹੜੇ ਪਤਾ ਹੀ ਹੈ, ਬੇਅਬਦੀਆਂ ਵਾਲਾ ਮੁੱਦਾ ਸਭ ਪਤਾ ਹੈ, ਸਭ ਲੋਕ ਜਾਗਦੇ ਆ।
ਜੋ ਮੌਜੂਦਾ ਦੋ ਢਾਈ ਸਾਲ ਦੀ ਸਰਕਾਰ ਚੱਲਦੀ ਆ, ਉਹ ਕਿਵੇਂ ਲੱਗੀ?
ਉਹ ਸਰਕਾਰ ਤੁਹਾਡੇ ਸਾਹਮਣੇ ਆ ਜੀ, ਫੇਲੀਅਰ ਸਾਬਤ ਹੋਈ, ਕੀ ਰਿਜ਼ਲਟ ਨਿਕਲੇ ਆ ਤੁਹਾਡੇ ਸਾਹਮਣੇ।
ਲੱਗਦਾ ਇੱਕ ਪਾਸਾ ਹੋ ਜੂ?
ਇੱਕ ਪਾਸਾ ਹੋਊਗਾ ਬਾਈ, ਕਰਨਗੇ ਲੋਕ, ਜਾਗਦੇ ਆ ਜ਼ਮੀਨਾਂ ਵਾਲੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਹੋ ਕੇ ਮੋਟਰਸਾਈਕਲਾਂ ਤੇ, ਆਪੋ ਆਪਣੇ ਸਾਧਨਾਂ ਤੇ, ਗੱਡੀਆਂ ਤੇ ਲੱਖੇ ਸਿਧਾਣੇ ਦੇ ਇਸ ਰੋਡ ਸ਼ੋਅ 'ਚ ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਮਾਹੌਲ ਆ ਬਠਿੰਡੇ ਦਾ?
ਮੈਂ ਕਿਹਾ ਮਾਹੌਲ ਪੂਰਾ ਇੱਕ ਨੰਬਰ ਹੈ, ਐਤਕੀ ਚੱਕ ਦਿਆਂਗੇ, ਟੈਨਸ਼ਨ ਨਾ ਲਓ।
ਬਾਦਲਾਂ ਦਾ ਗੜ੍ਹ ਆ ਬਾਈ ਬਠਿੰਡਾ।
ਕੋਈ ਚੱਕਰ ਨਹੀਂਗਾ, ਐਤਕੀ ਪੰਥ ਦੀ ਲਹਿਰ ਹੈ, ਐਤਕੀ ਕੋਈ ਲਾਂਭਾ ਨਹੀਂ ਲੈਣਾ, ਕੁਛ ਨਹੀਂ ਕਰਨਾ, ਐਤਕੀ ਤਾਂ ਸਭ ਤੋਂ ਉੱਤੇ ਜਾਵਾਂਗੇ, ਟੈਨਸ਼ਨ ਨਾ ਲਓ, ਐਤਕੀ ਬਾਲਟੀ ਬਾਹਰ ਡੋਲਣੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਹਿੰਦੇ ਕਿ ਵੋਟਾਂ ਦੇ ਨਾਲ ਭਰ ਕੇ ਬਾਲਟੀ ਬਾਹਰ ਡੋਲਣੀਆਂ। ਬਾਈ, ਕੀ ਮਾਹੌਲ ਆ ਬਠਿੰਡੇ?
ਬਾਈ ਮਾਹੌਲ ਬਾਈ ਯਾਰ, ਲੱਖੇ ਬਾਈ ਨੂੰ ਵੋਟ ਪਾਓ, ਜ਼ਮੀਰ ਜਗਾਓ। ਪੰਜਾਬ ਦੇ ਲੋਕਾਂ ਅੱਗੇ ਬੇਨਤੀ ਆ ਵੀ ਲੱਖੇ ਨੂੰ ਵੋਟ ਪਾਓ ਵੱਧ ਤੋਂ ਵੱਧ ਬਾਈ, ਐਤਕੀ ਰਿਕਾਰਡ ਤੋੜਦਾ ਆਪਾਂ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਬਾਈ, ਜ਼ਮੀਰ ਤਾਂ ਜਗਾਉਣਾ ਪੈਣਾ, ਅੱਜ ਨਹੀਂ ਕੱਲ੍ਹ ਨੂੰ ਸੀ। ਸਾਰੇ ਲੋਕ ਰਲ ਮਿਲ ਕੇ ਬਾਈ ਯਾਰ ਚੱਲੋ, ਲੱਖੇ ਨੂੰ ਵੋਟ ਪਾਓ।
ਬਾਈ, ਬਾਦਲ ਕਹਿੰਦੇ ਕਿ ਅਸੀਂ ਬਠਿੰਡੇ ਦੀ ਦਿੱਖ ਬਦਲਤੀ, ਚੰਡੀਗੜ੍ਹ ਵਰਗਾ ਬਣਾਤਾ।
ਕੋਈ ਨਹੀਂ ਬਾਈ ਯਾਰ, ਚਾਰ ਪੰਜ ਕੰਮ ਕਰਤੇ ਬਈ, ਦਿੱਖ ਥੋੜੀ ਬਦਲੀ ਜਾਂਦੀ ਯਾਰ। ਪੰਜਾਬ ਦੇ ਕਿਸਾਨਾਂ ਦਾ ਵੀ ਸੋਚਣਾ ਪੈਂਦਾ, ਸਾਰਾ ਸੋਚਣਾ ਪੈਂਦਾ ਬਾਈ, ਫਿਰ ਦਿੱਖ ਬਦਲੀ ਜਾਂਦੀ। ਇਕੱਲੇ ਪਲਾਟ ਬਣਾ ਕੇ ਜਾਂ ਕੁਝ ਬਣਾ ਕੇ ਦਿੱਖ ਨਹੀਂ ਬਦਲੀ ਜਾਂਦੀ ਬਾਈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਹੋ ਕੇ ਇਸ ਰੋਡ ਸ਼ੋਅ ਦੇ ਵਿੱਚ, ਵੱਡਾ ਇਕੱਠ ਆ, ਰੋਡ ਸ਼ੋਅ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲਾਂ ਤੇ ਲੱਖੇ ਸਿਧਾਣੇ ਦੇ ਝੰਡੇ ਲਾ ਕੇ ਜੋ ਨੌਜਵਾਨ ਨੇ ਉਹ ਫਿਰ ਰਹੇ ਨੇ। ਕੀ ਲੱਗਦਾ ਬਾਈ ਮਾਹੌਲ?
ਬਾਈ ਕਿੱਕਲੀ ਕਲੀਰ ਦੀ ਜਿੱਤ ਉਹ ਲੱਖੇ ਵੀਰ ਦੀ, ਦੂਜੇ ਨੂੰ ਕੋਈ ਵੋਟ ਪਾਵੇ ਨਾ, ਹੁਣ ਉਹਨਾਂ ਨੂੰ ਨੀਂਦ ਆਵੇ ਨਾ। ਵੋਟ ਲੱਖੇ ਨਾਲ ਖੜ ਗਈ ਤਾਂ ਬਠਿੰਡੇ ਦੇ ਗਰਾਰੀ ਅੜ ਗਈ। ਲੱਖਾ ਸਿਧਾਣਾ ਜਿੰਦਾਬਾਦ।
ਜੋ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਨੇ ਉਹ ਵੀ ਇੱਕ ਇੱਕ ਕਿੱਲੀ ਸੁਣਾ ਕੇ ਗਏ।
ਬਾਈ ਹੁਣ ਸਾਡੀ ਕਿਕਲੀ ਜਾਣੀ ਆ ਸਿਰੇ, ਲੱਖੇ ਦੀ ਕਿਕਲੀ ਜਾਣੀ ਆ, ਹੁਣ ਰੁਲ ਗਈਆਂ ਹੁਣ ਉਹ ਕਿਕਲੀਆਂ।
ਉਹ ਕਹਿੰਦੇ ਸਾਡੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਇਮਾਨਦਾਰ ਨੇ।
ਬਾਈ ਉਹ ਤਾਂ ਹੁਣ ਆ ਦੱਸ ਹੀ ਦੇਊਗਾ, ਪਤਾ ਹੀ ਲੱਗੀ ਜਾਂਦਾ, ਇਕੱਠ ਵੇਖ ਲਓ, ਆ ਇਕੱਠ ਵੇਖ ਲਓ ਬਾਈ ਮਗਰ।
ਸਾਰੇ ਆਪ ਮੁਹਾਰੇ ਆਇਆ ਬਾਈ, ਕੋਈ ਕਿਸੇ ਤੋਂ ਪੈਟਰੋਲ ਨਹੀਂ ਪਵਾਇਆ। ਆ ਰੋਟੀਆਂ ਵਾਲਾ ਡੱਬਾ ਵੀ ਨਾਲ ਲੈ ਕੇ ਆਇਆ, ਦੇਖ ਲੈ ਬਾਈ, ਆ ਦੁਪਹਿਰ ਦੀਆਂ ਰੋਟੀਆਂ ਵੀ ਨਾਲ ਲੈ ਕੇ ਆਇਆ, ਘਰੋਂ ਬੰਨ ਕੇ ਲੈ ਕੇ ਆਇਆ ਲੱਖੇ ਦੇ ਨਾਲ ਪੂਰੀ ਫਰਾਈ। ਮੈਂ ਬਾਈ ਜੋ ਜੱਸੀ ਜਸਰਾਜ ਉੱਠਿਆ ਆਮ ਆਦਮੀ ਪਾਰਟੀ ਦਾ, ਉਦੋਂ ਤੋਂ ਆਮ ਆਦਮੀ ਪਾਰਟੀ ਨਾਲ ਸੀ, ਲੱਖੇ ਸਿਧਾਣੇ ਦੀ ਸਪੋਰਟ ਤੇ ਫੁੱਲ ਬਾਈ, ਜਮਾ ਪੂਰੀ ਫੁੱਲ ਜੀ।
ਹਾਂ, ਅਕਾਲੀ ਦਲ ਦਾ ਕੀ ਮਾਹੌਲ ਆ ਇੱਥੇ?
ਅਕਾਲੀ ਦਲ ਦਾ ਬਾਈ ਯਾਰ ਤੁਹਾਨੂੰ ਪਤਾ ਹੀ ਆ, ਜਮਾ ਜ਼ੀਰੋ ਜ਼ੀਰੋ ਹੋਈ ਪਈ ਆ ਇਹ ਤਾਂ, ਉਹਦਾ ਵਿਚਾਰਾ ਬੌਂਦਲਿਆ ਪਿਆ ਹੁਣ।
ਜੋ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿ ਰਹੀ ਹੈ ਬਾਈ।
ਉਹ ਬਾਈ ਜ਼ੀਰੋ ਇੱਧਰ ਕਰ ਲਾ, ਤੇਰਾ ਇੱਧਰ ਕਰ ਲਾ, ਬਾਏ ਹੋਈ ਪਈ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋ ਰਹੇ ਨੇ। ਲੋਕ ਕਹਿੰਦੇ ਅਸੀਂ ਜੋ ਦੁਪਹਿਰੇ ਖਾਣਾ ਖਾਣਾ ਉਹ ਘਰੋਂ ਲੈ ਕੇ ਆਇਆ। ਵੱਡਾ ਇਕੱਠ ਆ, ਵੱਡੇ ਇਕੱਠ ਦੇ ਨਾਲ ਲੱਖੇ ਸਿਧਾਣੇ ਦੇ ਵੱਲੋਂ ਅੱਜ ਜੋ ਭੁੱਚੋ ਮੰਡੀ ਦੇ ਵਿੱਚੋਂ ਰੋਡ ਸ਼ੋਅ ਬਠਿੰਡੇ ਦੇ ਵੱਲ, ਬਠਿੰਡਾ ਲੰਬੀ ਹਲਕਾ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ, ਉਧਰ ਵੱਲ ਨੂੰ ਸ਼ੁਰੂ ਕੀਤਾ ਗਿਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਨਾਲ ਬੀਬੀ ਪਰਮਜੀਤ ਕੌਰ ਜੀ ਖਾਲੜਾ ਮੌਜੂਦ ਨੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਸੀਂ ਪ੍ਰਚਾਰ ਦੇ ਵਿੱਚ ਫਿਰ ਰਹੇ ਹੋ, ਬਠਿੰਡੇ ਦੇ ਵਿੱਚ ਅੱਜ ਲੱਖੇ ਸਿਧਾਣੇ ਦੇ ਪ੍ਰਚਾਰ ਲਈ ਆਏ ਹੋ, ਕੀ ਮਾਹੌਲ ਲੱਗਦਾ?
ਨਹੀਂ ਜੀ, ਮਾਹੌਲ ਤਾਂ ਮੈਨੂੰ ਪੰਥਕ ਹੀ ਲੱਗਦਾ ਹੈ ਤੇ ਅਸੀਂ ਵੀ ਜਿਹੜੀ ਇਹ ਜਿਹੜੀ ਕੰਪੇਨ ਆ ਉੱਥੋਂ ਸ਼ੁਰੂ ਕਰਕੇ, ਖਡੂਰ ਸਾਹਿਬ ਤੋਂ ਸ਼ੁਰੂ ਕਰਕੇ ਫਰੀਦਕੋਟ, ਫਿਰ ਸੰਗਰੂਰ, ਬਠਿੰਡਾ, ਲੁਧਿਆਣਾ, ਅਸੀਂ ਇਹਨਾਂ ਸੀਟਾਂ ਤੇ ਪੰਥਕ ਸੋਚ ਵਾਲੇ ਲੋਕਾਂ ਨੂੰ ਖੜੇ ਕੀਤਾ ਤੇ ਪੰਥਕ ਮਾਹੌਲ ਕ੍ਰੀਏਟ ਕਰਨ ਲਈ punjab ਵਿੱਚ ਇਹਨਾਂ ਕਾਰਪੋਰੇਟਾਂ ਤੋਂ ਖਹਿੜਾ ਛਡਾਉਣ ਲਈ, ਇਹਨਾਂ ਜਿਹੜੇ ਚੁਰਾਸੀ ਵਾਲੇ ਆ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਢਾਏ ਆ, ਤੇ ਆ ਜਿਹੜੇ ਆਏ ਆ ਹੁਣ ਨਵੇਂ ਇਨਕਲਾਬੀਏ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਪਰ ਜੇਲ੍ਹਾਂ ਦੇ ਵਿੱਚ ਉਹ ਕਿਹੜੇ ਕਾਰਨਾਂ ਕਰਕੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ। ਇਹਨਾਂ ਸਾਰਿਆਂ ਤੋਂ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਸਾਰਿਆਂ ਲਈ ਨੂੰ ਵਖਰੇਵਾਂ ਕਰਕੇ ਅੱਜ punjab ਦੇ ਭਲੇ ਲਈ, ਗੁਰੂ ਆਸ਼ੇ ਅਨੁਸਾਰ ਸਰਬੱਤ ਦੇ ਭਲੇ ਲਈ ਨੇਕੀ ਤੇ ਬਦੀ ਦੀ ਜੰਗ ਲੜ ਰਹੇ ਆ ਤੇ ਮੈਨੂੰ ਲੱਗਦਾ ਹੈ ਕਿ ਇਸ ਵਿੱਚ ਅਸੀਂ ਬਹੁਤ ਹੱਦ ਤੱਕ ਕਾਮਯਾਬ ਹੋ ਗਏ ਆ ਤੇ ਇਸ ਤੋਂ ਵੱਧ ਸਾਡਾ ਵੋਟਾਂ ਦਾ ਇੱਕ ਦਿਨ ਬਚਿਆ ਤੇ ਅਸੀਂ ਵੋਟਾਂ ਵਾਲੇ ਦਿਨ ਦੀ ਉਡੀਕ ਕਰਾਂਗੇ ਕਿ ਲੋਕ ਸਾਡਾ ਬਹੁਤ ਭਰਪੂਰ ਸਾਥ ਦੇ ਰਹੇ ਆ। ਲੋਕ ਸੜਕਾਂ ਤੇ ਆ, ਲੋਕ punjab ਨੂੰ ਬਚਾਉਣਾ ਚਾਹੁੰਦੇ ਆ, ਜਵਾਨੀ ਨੂੰ ਨਸ਼ਿਆਂ ਤੋਂ ਛਡਾਉਣਾ ਚਾਹੁੰਦੇ ਆ ਤੇ ਜਿਹੜੇ ਬੰਦੀ ਸਿੰਘ ਤੁਸੀਂ ਸਾਡੇ ਬਣਾਏ ਹੋਏ ਆ ਤੇ ਹੁਣ ਡਿਬੜੂਗੜ੍ਹ ਜੇਲ੍ਹ ਵਿੱਚ ਆ, ਉਹਨਾਂ ਨੂੰ ਛਡਾਉਣ ਲਈ ਇੱਕ ਪੁਰਜ਼ੋਰ ਮੁਹਿੰਮ ਹੈ ਜਿਹੜੀ ਉਹ punjab ਵਿੱਚ ਹੀ ਨਹੀਂ ਦੁਨੀਆ ਪੱਧਰ ਤੇ ਚੱਲ ਰਹੀ ਹੈ ਕਿ punjab ਵਿੱਚ ਜਿਹੜੇ ਹੋਏ ਧੱਕੇ ਆ ਉਹਨਾਂ ਦਾ ਹਿਸਾਬ ਲੈਣ ਲਈ ਕੁਝ ਪੰਥਕ ਉਮੀਦਵਾਰ ਮੈਦਾਨ ਦੇ ਵਿੱਚ ਆਏ ਆ। ਉਹਨਾਂ ਉਮੀਦਵਾਰਾਂ ਦੇ ਹੱਕ ਵਿੱਚ ਬਹੁਤ ਚੰਗੀ ਲਹਿਰ ਚੱਲ ਰਹੀ ਹੈ, ਵੇਵ ਚੱਲ ਰਹੀ ਹੈ। ਇਸੇ ਕਰਕੇ ਵੀ ਮੈਂ ਵੀ ਅੱਜ ਲੱਖਾ ਸਿਧਾਣਾ ਦੇ ਲੱਖਾ ਸਿਧਾਣਾ ਦੀ ਕੰਪੇਨ ਦੇ ਵਿੱਚ ਹਾਜ਼ਰੀ ਭਰਨ ਆਈ ਹੈ। ਮੈਨੂੰ ਲੱਗਦਾ ਹੈ ਕਿ ਸਾਨੂੰ ਬਹੁਤ ਹੁੰਗਾਰਾ ਮਿਲੂਗਾ। ਉਹ ਮੈਂ ਬੋਰਡ ਪੜ੍ਹ ਰਹੀ ਹਾਂ ਜਿਹਦੇ ਵਿੱਚ ਲਿਖਿਆ ਹੈ, ਤੁਹਾਡੀ ਆਪਣੀ ਨਿਮਾਣੀ। ਇਹ ਨਿਮਾਣੀ ਕਿੱਥੋਂ ਦੇ ਕਿੱਥੋਂ ਦੇ ਆ ਗਏ ਨਿਮਾਣੇ, ਕਿੱਥੋਂ ਦੇ ਆ ਗਏ ਇਹ? ਤੇ ਇਹਨਾਂ ਨੇ ਤਾਂ punjab ਨੂੰ ਲੁੱਟ ਕੇ ਖਾਧਾ ਤੇ ਅੱਜ ਇਹ ਸੇਵਾਦਾਰ ਬਣਦੇ ਆ। ਅੱਗੇ ਵੀ ਕਹਿੰਦੇ ਰਾਜ ਨਹੀਂ ਸੇਵਾ, ਪਰ ਹੁਣ ਜੋ ਇਹਨਾਂ ਦਾ ਹਸ਼ਰ ਕੀ punjab 'ਚ ਹੋਣਾ, ਮੈਨੂੰ ਲੱਗਦਾ ਵੀ ਉਹ ਇਹ ਯਾਦ ਰੱਖੂਗਾ ਇਹ ਘਰਾਣਾ। ਜਿਹੜੀਆਂ ਇਹਨਾਂ ਨੇ ਅਰਦਾਸਾਂ ਕੀਤੀਆਂ ਨਾ ਬਈ ਸਾਡਾ ਕੱਖ ਨਾ ਰਵੇ, ਮੈਨੂੰ ਲੱਗਦਾ ਇਸ ਇਲੈਕਸ਼ਨ ਦੇ ਵਿੱਚ ਇਹ ਰਿਜ਼ਲਟ ਇਹਨਾਂ ਦੇ ਸਾਹਮਣੇ ਆਉਣਗੇ। punjab ਵਿੱਚੋਂ ਇਹਨਾਂ ਨੂੰ ਇਹਨਾਂ ਦੀ ਸਫਾਈ ਜਿਹੜੀ ਨਾ ਉਹ ਬਿਲਕੁਲ ਹੀ ਹੋ ਜਾਣੀ।
ਬੀਬੀ ਜੀ, ਤੁਸੀਂ ਕਿਹਾ ਕਿ ਪੰਥਕ ਲਹਿਰ ਬਣ ਰਹੀ ਆ, ਬੀਤੇ ਦਿਨੀ ਦਾਦੂਵਾਲ ਦਾ ਬਿਆਨ ਆਇਆ, ਉਹ ਕਹਿੰਦੇ ਲੱਖਾ ਸਿਧਾਣਾ ਕਦੋਂ ਤੋਂ ਪੰਥਕ ਹੋ ਗਿਆ?
ਨਹੀਂ ਜੀ, ਇਹ ਤਾਂ ਉਹਨਾਂ ਦੀਆਂ ਨਿੱਜੀ ਗੱਲਾਂ, ਜਿਹੜੇ ਪੰਥਕ ਹੋ ਕੇ ਵੀ ਪੰਥਕ ਗੱਲਾਂ ਨਹੀਂ ਕਰਦੇ। ਹੁਣ ਦਿੱਲੀ ਕਮੇਟੀ ਆ, ਦਿੱਲੀ ਕਮੇਟੀ ਆ ਤੇ ਜਾਂ ਹਰਿਆਣਾ ਕਮੇਟੀ ਆ, ਤੇ ਉਹ ਕਿਹਨੇ ਭਾਜਪਾ ਨੂੰ ਫੜਾਈ ਹੈ ਸਾਰੀ ਦੁਨੀਆ ਜਾਣਦੀ ਆ। ਪੰਥਕ ਹੋ ਕੇ ਪੰਥਕ ਹੀ ਰਹਿਣਾ ਚਾਹੀਦਾ। ਕੋਈ ਜ਼ਰੂਰੀ ਨਹੀਂ ਹੈ ਕਿ ਜੇ ਕੋਈ ਪੰਥਕ ਨਹੀਂ ਤੇ ਉਹ ਪੰਥ ਦੀ ਗੱਲ ਨਹੀਂ ਕਰ ਸਕਦਾ। ਲੱਖਾ ਸਿਧਾਣਾ ਹਮੇਸ਼ਾ punjab ਦੇ ਹਿੱਤਾਂ ਲਈ, ਪੰਜਾਬੀ ਬੋਲੀ ਲਈ ਤੇ ਹੋਰ ਜਿੱਥੇ ਵੀ ਵਾਧੇ ਹੁੰਦੇ ਆ ਉੱਥੇ ਜਾ ਕੇ ਖੜਦਾ। ਤੇ ਇੱਕ ਬਾਣਾ ਪਾਉਣ ਨਾਲ ਜਾਂ ਆਪਣੇ ਆਪ ਨੂੰ ਸਿੱਖ ਕਹਾਉਣ ਦੇ ਨਾਲ, ਪਰ ਅਸੀਂ ਚਾਹੁੰਦੇ ਹਾਂ ਅਮਲ ਕਰੋ, ਨੀਤੀਆਂ ਤੇ ਅਮਲ ਕਰੋ ਜੋ ਗੁਰੂ ਸਾਹਿਬ ਨੇ ਸਾਨੂੰ ਕਿਹਾ। ਸਾਡੀਆਂ ਦੋ ਕਮੇਟੀਆਂ ਤਾਂ ਇਹਨਾਂ ਨੇ ਫੜਾਤੀਆਂ ਭਾਜਪਾ ਨੂੰ, ਤੇ ਤੀਜੀ ਸ਼੍ਰੋਮਣੀ ਕਮੇਟੀ ਇਹਦਾ ਪਤਾ ਨਹੀਂ ਹੁਣ ਕਿਹਦੇ ਹੱਥ ਜਾਣੀ, ਉਹ ਹੁਣ ਬਾਦਲ ਦੇ ਹੱਥ 'ਚ ਹੈ। ਤੇ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਇਹ ਆ ਵੀ ਜਿਹੜਾ ਅਸਲੀ ਸੋਚ ਹੈ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਅਨੁਸਾਰ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ।
ਬੀਬੀ ਜੀ, ਤੁਸੀਂ ਖਾਸ ਤੌਰ ਤੇ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਲਈ ਪ੍ਰਚਾਰ ਕੀਤਾ, ਤੁਹਾਨੂੰ ਕੀ ਲੱਗਦਾ ਹਵਾ ਕੀ ਕਹਿ ਰਹੀ ਆ ਖਡੂਰ ਸਾਹਿਬ?
ਨਹੀਂ, ਖਡੂਰ ਸਾਹਿਬ ਦੀ ਹਵਾ ਤਾਂ ਜਿਹੜੀ ਉਨਾਸੀ ਵਾਲੀ ਆ, ਉਨਾਨਵੇਂ ਵਾਲੀ ਹੈ, ਤੇ ਪਰ ਇਹ ਆ ਵੀ ਲੋਕ ਜਿਹੜੇ ਖਡੂਰ ਸਾਹਿਬ ਦੇ ਲੋਕ ਆ ਨਾ, ਉਹਨਾਂ ਦੀ ਸੋਚ ਕੁਝ ਵੱਖਰੀ ਹੈ। ਉਹ ਗਲੀਆਂ ਨਾਲੀਆਂ ਵਾਲੇ ਲੋਕ ਨਹੀਂ ਹੈਗੇ, ਗਲੀਆਂ ਨਾਲੀਆਂ ਵਾਲੇ ਇਹ ਲੋਕ ਆ ਜਿਹੜੇ ਪੰਥਕ ਹਿੱਤਾਂ ਨੂੰ ਪਹਿਲ ਦਿੰਦੇ ਆ। ਅੱਜ ਅੰਮ੍ਰਿਤਪਾਲ ਦੇ ਹੱਕ 'ਚ ਇਸ ਲਈ ਖੜੇ ਆ ਕਿ ਉਹਦੇ ਨਾਲ ਧੱਕੇਸ਼ਾਹੀ ਹੋਈ ਹੈ, ਤੇ ਮੈਂ ਇਸ ਲਈ ਖੜੀ ਆ ਕਿ ਉੱਥੇ ਮਨੁੱਖੀ ਅਧਿਕਾਰਾਂ ਦਾ ਵੱਡੇ ਪੱਧਰ ਤੇ ਘਾਣ ਹੋਇਆ ਸੀ। ਪੱਚੀ ਹਜ਼ਾਰ ਲਾਵਾਰਸ ਕਹਿ ਕੇ ਜਿਹੜੇ ਬੰਦੇ ਗਾਇਬ ਕੀਤੇ ਸੀਗੇ, ਤੇ ਉਹਦੇ ਵਿੱਚ ਮੇਰੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਵੀ ਗਾਇਬ ਕੀਤਾ। ਮੈਂ ਮਨੁੱਖੀ ਅਧਿਕਾਰਾਂ ਤੇ ਕੰਮ ਕਰਦੀ ਆ। ਅੱਜ ਅੰਮ੍ਰਿਤਪਾਲ ਤੇ ਹੋਰ ਬੰਦੀ ਸਿੰਘਾਂ ਨੂੰ ਜਦੋਂ ਤੁਸੀਂ ਜੇਲ੍ਹਾਂ ਦੇ ਵਿੱਚ ਸੁੱਟਿਆ, ਤੇ ਇਹ ਮਨੁੱਖੀ ਅਧਿਕਾਰਾਂ ਦਾ ਵੱਡਾ ਕਾਣ ਹੈ। ਇਸ ਵਿਸ਼ੇ ਕਰਕੇ ਤੇ ਨਸ਼ੇ ਕਰਕੇ ਦੋ ਹੀ ਸਾਡੇ ਮੁੱਦੇ ਆ, ਉੱਥੇ ਅਸੀਂ ਕੋਈ ਹੋਰ ਕੋਈ ਮੁੱਦਾ ਨਹੀਂ ਰੱਖਿਆ, ਤੇ ਇਹਦੇ ਕਰਕੇ ਮੈਂ ਅੰਮ੍ਰਿਤਪਾਲ ਦੇ ਨਾਲ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਵੀਹ ਸੌ ਉੱਨੀ ਵਾਲੀ ਇਲੈਕਸ਼ਨ ਸੀਗੀ ਉਹ ਕਿਸੇ ਵੋਟਰਾਂ ਕਰਕੇ, ਸਪੋਰਟਰਾਂ ਕਰਕੇ ਨਹੀਂ ਸੀ ਹਾਰੀ। ਉਹ ਬਾਦਲ ਦਲ ਦੀਆਂ ਗਲਤ ਨੀਤੀਆਂ ਕਰਕੇ ਉਹਨਾਂ ਨੇ ਉਦੋਂ ਵੀ ਬੀਬੀ ਜੰਗੀਰ ਕੌਰ ਨੂੰ ਮੇਰੇ ਬਰਾਬਰ ਖੜਾ ਕੀਤਾ ਸੀ, ਅੱਜ ਵੀ ਵਿਰਸੇ ਵਲਟੋਹੇ ਨੂੰ ਖੜਾ ਕੀਤਾ। ਤੇ ਇਹ ਹਜੇ ਵੀ ਦਿੱਲੀ ਨਾਲ ਇਹਨਾਂ ਦੀ ਰਹਿੰਦੀ ਆ ਅੰਗਲੀ ਸੰਗਲੀ, ਤੇ ਇਹਨਾਂ ਨੂੰ ਭਾਵੇਂ ਅੱਜ ਵੀ ਇਹਨਾਂ ਨੇ ਉਹ ਮੁਨਕਰ ਨਹੀਂ ਹੋ ਸਕਦੇ ਕਿ ਅਸੀਂ ਦਿੱਲੀ ਨਾਲ ਸਾਡੀ ਕੋਈ ਸਾਂਝ ਨਹੀਂ ਹੈਗੀ। ਪਰ ਇਹ ਹੈ ਵੀ ਮੈਂ ਪੰਥ ਲੋਕਾਂ ਨੂੰ, ਇਹ ਸਾਰੇ ਲੋਕਾਂ ਨੂੰ, ਇਹ ਜਿੰਨੇ ਵੀ ਸਾਡੇ punjab ਦੇ ਲੋਕ ਆ, ਇਹ ਕਹਿੰਦੀ ਆ ਵੀ ਨਿਖੇੜਾ ਕਰ ਦਿਓ ਇਸ ਵੇਲੇ ਵੀ ਕੌਣ ਪੰਥਕ ਹੈ ਤੇ ਕੌਣ ਜਿਹੜੇ।
ਬੀਬੀ ਜੀ, ਤੁਸੀਂ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਉੱਥੋਂ ਖੜੇ ਨੇ, ਅਕਾਲੀ ਦਲ ਨੇ ਖੜਾਏ ਨੇ, ਉਹ ਕਹਿੰਦੇ ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਅਸੀਂ ਪੰਥਕ ਹਾਂ।
ਨਹੀਂ ਜੀ, ਕਹਿਣ ਨਾਲ ਤਾਂ ਕੁਛ ਨਹੀਂ ਬਣਦਾ, ਲੋਕ ਉਹਨਾਂ ਦੇ ਕੰਮ ਵੇਖ ਰਹੇ ਆ। ਮੈਂ ਤਾਂ ਇੱਕੋ ਗੱਲ ਕਹਿੰਦੀ, ਮੈਂ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਮੈਂ ਨਿੱਜੀ ਤੌਰ ਤੇ ਮੈਂ ਕੋਈ ਟਿੱਪਣੀਆਂ ਨਹੀਂ ਕਰਨੀਆਂ, ਪਰ ਉਹ ਇੰਨਾ ਹੀ ਹੈ ਕਿ ਉਹ ਆਪਦੇ ਕਮੈਂਟ ਪੜ੍ਹ ਲਵੇ, ਬਸ ਇਹੋ ਹੀ ਉਹਦਾ ਜਵਾਬ ਹੈ। ਲੋਕ ਕੀ ਕਹਿੰਦੇ ਆ, ਮੈਂ ਮੇਰੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਹੈ ਨਾ। ਮੈਨੂੰ ਤਾਂ ਪਤਾ ਹੈ ਉਹ ਕੀ ਹੈ, ਉਹਨੇ ਦਸ ਸਾਲਾਂ ਦੇ ਵਿੱਚ ਕੀ ਸੁਧਾਰ ਕੀਤੇ ਆ, ਕੀ ਕੀਤੇ ਆ, ਪਰ ਉਹ ਆਪਣੀਆਂ ਟਿੱਪਣੀਆਂ ਜ਼ਰੂਰ ਪੜ੍ਹ ਲਵੇ ਵੀ ਮੈਂ ਕੀ ਹਾਂ।
ਬੀਬੀ ਜੀ, ਜਦੋਂ ਤੁਸੀਂ ਚੋਣ ਹਾਰ ਜਾਂਦੇ ਹੋ, ਉਸ ਤੋਂ ਬਾਅਦ ਜੋ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦਾ ਇੱਕ ਬਿਆਨ ਆਉਂਦਾ ਕਿ ਬੀਬੀ ਜੀ ਨੂੰ ਚੋਣਾਂ ਦੇ ਵਿੱਚ ਨਹੀਂ ਖੜਾਉਣਾ ਚਾਹੀਦਾ, ਮਾਨ ਸਨਮਾਨ ਦੇ ਕੇ ਰਾਜ ਸਭਾ 'ਚ ਭੇਜਣਾ ਚਾਹੀਦਾ। ਜਦੋਂ ਇਹ ਸਰਕਾਰ ਆਈ, ਤੁਹਾਡੇ ਨਾਲ ਕਦੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਮਾਨ ਸਨਮਾਨ ਦੇਣਾ, ਰਾਜ ਸਭਾ ਭੇਜਣਾ?
ਨਹੀਂ ਜੀ, ਰਾਜ ਸਭਾ ਬਾਰੇ ਤਾਂ ਕਦੇ ਕੋਈ ਗੱਲ ਨਹੀਂ ਹੋਈ। ਉਹ ਤਾਂ ਦਿੱਲੀ ਤੋਂ ਆਏ ਆ ਸਾਰੇ ਬੰਦੇ, ਪਰ ਉਹਨਾਂ ਨੇ ਮੈਨੂੰ ਆਪਣੀ ਪਾਰਟੀ ਦੇ ਸਪੋਰਟ ਲਈ, ਪਾਰਟੀ ਜੁਆਇਨ ਕਰਨ ਲਈ ਮੈਂ ਸਾਰੇ ਜਿੰਨੇ ਵੀ ਉਹਨਾਂ ਦੇ ਲੋਕ ਆ ਦਿੱਲੀ ਤੋਂ ਲੈ ਕੇ ਮੇਰੇ ਘਰ ਤੱਕ ਆਏ ਔਰ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਆਪ ਪਾਰਟੀ ਜੁਆਇਨ ਕਰ ਲਓ, ਪਰ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਆਈਡੀਓਲੋਜੀ ਨਹੀਂ ਮਿਲਦੀ ਸਾਡੀ, ਤੇ ਇਸ ਕਰਕੇ ਮੈਂ ਸਮਝੌਤਾਵਾਦੀ ਤੋਂ ਹੈ ਨਹੀਂ, ਮੈਂ ਕਦੇ ਕਿਸੇ ਨਾਲ ਸਮਝੌਤਾ ਨਹੀਂ ਕੀਤਾ। ਆਮ ਪਾਰਟੀ ਦੀ ਆਈਡੀਓਲੋਜੀ ਜਿਹੜੀ ਉਹ ਵੱਖਰੀ ਆ, ਉਹ ਦਿੱਲੀ ਵਾਲੀ ਵੱਖਰੀ ਆ, ਅਸੀਂ punjab ਦੇ ਹਿੱਤਾਂ ਵਾਲੇ ਬੰਦੇ ਆ, ਅਸੀਂ ਤਾਂ punjab ਦੇ ਭਲੇ ਲਈ ਕੰਮ ਕਰਾਂਗੇ। ਜਿੱਤ ਹਾਰ ਸਾਡੇ ਲਈ ਕੋਈ ਮਸਲਾ ਨਹੀਂ ਹੈਗਾ। ਅਸੀਂ ਤਾਂ ਪੰਥ ਦੀ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਆਪਣੇ ਆਪ ਨੂੰ ਪੇਸ਼ ਕੀਤਾ ਤੇ ਮਰਦੇ ਦਮ ਤੱਕ ਖਾਲੜੇ ਦੇ ਮਿਸ਼ਨ ਤੇ ਮੈਂ ਕੰਮ ਕਰਨਾ, ਬਸ ਇਹੋ ਹੀ ਮੇਰੀ।
ਬੀਬੀ ਜੀ, ਫਰੀਦਕੋਟ ਦੀ ਸੀਟ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਫਰੀਦਕੋਟ ਦੀ ਸੀਟ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਭਾਈ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ ਖੜੇ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ, ਅਕਾਲੀ ਦਲ ਬਾਦਲ ਦੇ ਵੱਲੋਂ ਵੀ ਉਮੀਦਵਾਰ ਖੜਾਏ ਗਏ ਨੇ।
ਨਹੀਂ ਜੀ, ਇਹ ਇਹਨਾਂ ਦਾ ਪੋਲੀਟੀਕਲ ਬਲੰਡਰ ਹੈ ਜਿਹਨੇ ਵੀ ਇਹ ਬੰਦੇ ਖੜੇ ਕੀਤੇ ਆ, ਤੇ ਜਿਹੜੇ ਕੁਰਬਾਨੀ ਵਾਲਾ ਬੰਦਾ ਉਹ ਸਰਬਜੀਤ ਸਿੰਘ ਹੀ ਆ, ਤੇ ਉਹਨੂੰ ਹੀ ਮੈਂ ਮੇਰਾ ਖਿਆਲ ਹੈ ਲੋਕਾਂ ਨੂੰ ਅਡਾਪਟ ਕਰਨਾ ਚਾਹੀਦਾ।
ਤਾਂ ਸਾਡੇ ਨਾਲ ਬੀਬੀ ਪਰਮਜੀਤ ਕੌਰ ਜੀ ਖਾਲੜਾ ਮੌਜੂਦ ਸੀ, ਉਹਨਾਂ ਦੇ ਨਾਲ ਗੱਲਬਾਤ ਕਰੀ। ਤਾਂ ਬਾਈ, ਕੀ ਮਾਹੌਲ ਲੱਗਦਾ ਅੱਜ ਲੱਖੇ ਸਿਧਾਣੇ ਦੇ ਰੋਡ ਸ਼ੋਅ 'ਚ ਫਿਰਦੇ ਹੋ?
ਪੂਰਾ ਵਧੀਆ ਮਾਹੌਲ ਆ ਵੀ ਲੀਡ ਪੁੱਛੋ ਕਿੰਨੀ ਲੀਡ ਤੇ ਜਿੱਤਾਂਗੇ।
ਬਾਕੀ ਤਾਂ ਖਤਮ ਆ ਸਭ ਕੁਝ।
ਤੁਸੀਂ ਲੀਡ ਦੀਆਂ ਗੱਲਾਂ ਕਰਦੇ ਹੋ ਬਾਈ, ਬਾਦਲਾਂ ਦਾ ਗੜ੍ਹ, ਉਹ ਕਹਿੰਦੇ ਅਸੀਂ ਬਠਿੰਡੇ ਨੂੰ ਨਿਊ ਚੰਡੀਗੜ੍ਹ ਬਣਾਤਾ।
ਕੋਈ ਨਹੀਂ ਬਣਾਇਆ, ਐਵੇਂ ਇਕੱਲੇ ਗੱਪ, ਇਹਨੇ ਇਕੱਲੇ ਝੰਡੇ ਲਾਈ ਬੈਠੇ ਆ। ਬਸ ਚਾਰ ਤਰੀਕ ਨੂੰ ਪਤਾ ਲੱਗ ਜੂ ਇਹਨਾਂ ਦੇ ਕੀ ਆ ਪੱਲੇ।
ਜੋ ਆਮ ਆਦਮੀ ਪਾਰਟੀ ਦਾਅਵੇ ਕਰਦੀ ਆ ਦੋ ਢਾਈ ਸਾਲ ਦੇ ਕੰਮਾਂ ਦੇ, ਉਹਨੂੰ ਕਿਵੇਂ ਦੇਖਦੇ ਹੋ?
ਤੇਰਾਂ ਜ਼ੀਰੋ ਕਹਿੰਦੇ, ਜ਼ੀਰੋ ਤੇਰਾਂ ਹੋਊਗੀ, ਦੇਖੀ ਚੱਲੋ ਕੀ ਬਣਦਾ। ਫਰੀਦਕੋਟ ਫਰੀਦਕੋਟ ਤੋਂ ਆਇਆ ਚੱਲ ਕੇ ਉੱਥੇ ਇਹੀ ਮਾਹੌਲ ਆ, ਇੱਧਰ ਬਠਿੰਡੇ 'ਚ ਵੀ ਇਹੀ ਮਾਹੌਲ ਆ।
ਤੇਰਾਂ ਸਾਡੇ ਨੇ।
ਤੇਰਾਂ ਜ਼ੀਰੋ ਦਾ ਜ਼ੀਰੋ ਤੇਰਾਂ ਹੋ ਜਾਊ ਆਮ ਆਦਮੀ ਦਾ।
ਉਹ ਕਹਿੰਦੇ ਸਾਡੇ ਗੁਰਮੀਤ ਸਿੰਘ ਖੁੱਡੀਆਂ ਇਮਾਨਦਾਰ ਨੇ, ਇੱਕ ਇਮਾਨਦਾਰ ਉਮੀਦਵਾਰ ਨੇ।
ਨਹੀਂ, ਇਮਾਨਦਾਰ ਤਾਂ ਹੈਗੇ, ਤਾਂ ਮੁੰਡਾ ਦਾ ਆਈਲੈਟ ਸੈਂਟਰ ਚਲਾਈ ਜਾਂਦਾਗਾ, ਉਹ ਨੌਜਵਾਨ ਨੂੰ ਕਹਿੰਦਾ ਬਾਹਰ ਜਾਓ। ਇਹ ਕਿਹੜੇ ਇਮਾਨਦਾਰ ਹੋਏ? ਕਹਿੰਦੇ ਇਹ ਨੌਕਰੀਆਂ ਦੇਣੀਆਂ ਨਾ, ਕਾਹਦੀ ਨੌਕਰੀਆਂ? ਇਹ ਤਾਂ ਕਹਿੰਦੇ ਵੀ ਨੌਜਵਾਨ ਨੂੰ ਬਾਹਰ ਭੇਜੀ ਜਾਂਦੇ ਆ। ਇਹੋ ਜਿਹੇ ਤਾਂ।
ਤਾਂ ਇੱਕ ਪਾਸਾ ਕਰੀ ਬੈਠੇ ਹੋ ਬਾਈ?
ਹਾਂ, ਇੱਕ ਪਾਸਾ। ਦੇਖੋਗੇ ਚਾਰ ਤਰੀਕ ਨੂੰ ਤੁਸੀਂ। ਓਕੇ ਵੀਰੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕਿਵੇਂ ਲੋਕ ਕਹਿ ਰਹੇ ਨੇ ਕਿ ਇਸ ਵਾਰ ਇੱਕ ਪਾਸਾ ਕਰੀ ਬੈਠੇ ਨੇ। ਉਹ ਕਹਿੰਦੇ ਅਸੀਂ ਜਿੱਤ ਹਾਰ ਤਾਂ ਸੋਚੀ ਬੈਠੇ ਹਾਂ, ਪਰ ਇਹ ਦੇਖਣਾ ਹੋਵੇਗਾ ਕਿ ਕਿੰਨੀ ਲੀਡ ਤੇ ਜਿੱਤਦਾ, ਪਰ ਇਹ ਤਾਂ ਹੁਣ ਮੌਕਾ ਹੀ ਦੱਸੇਗਾ ਕਿ ਇੱਕ ਜੂਨ ਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ ਤੇ ਚਾਰ ਜੂਨ ਨੂੰ ਕਿਸ ਪਾਰਟੀ ਦੇ ਹੱਕ ਦੇ ਵਿੱਚ ਜਾਂ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਰਿਜ਼ਲਟ ਆਉਂਦਾ। ਬਾਬਾ ਜੀ, ਕੀ ਮਾਹੌਲ ਲੱਗਦਾ ਜੀ?
ਠੀਕ ਲੱਗਦਾ ਮਾਹੌਲ, ਬਹੁਤ ਵਧੀਆ।
ਹੂੰ
ਲੱਖੇ ਸਿਧਾਣੇ ਦੇ ਲੱਗਦਾ ਅੱਗੇ ਤਾਂ ਅੱਜ ਤਾਂ ਘੱਟ ਵੇਖ ਕੇ ਤਾਂ
ਹੂੰ ਬਾਈ, ਬਾਦਲਾਂ ਦੇ ਗੜ੍ਹ 'ਚ ਕੀ ਮਾਹੌਲ ਲੱਗਦਾ ਅੱਜ ਬਠਿੰਡੇ?
ਬਾਈ? ਜਿੱਤਣਗੇ, ਜਿੱਤਣਗੇ, ਜ਼ਰੂਰ ਜਿੱਤਣਗੇ ਬਾਈ।
ਤਾਂ ਮਾਤਾ ਜੀ, ਅੱਜ ਰੋਡ ਸ਼ੋਅ ਆ ਲੱਖੇ ਸਿਧਾਣੇ ਦਾ, ਆਖਰੀ ਦਿਨ ਆ ਕੰਪੇਨ ਦਾ, ਕੀ ਮਾਹੌਲ ਲੱਗਦਾ?
ਹਾਂਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਆਪਣੇ ਪੰਥ ਲਈ ਲੜ ਰਹੇ ਹਾਂ, ਨਾ ਕਿ ਕਿਸੇ ਪਾਰਟੀ ਨਾਲ।
ਅਕਾਲੀ ਦਲ ਕਹਿੰਦਾ ਅਸੀਂ ਪੰਥਕ ਹਾਂ।
ਨਹੀਂ ਜੀ, ਪੰਥ ਕੇ ਆਪਣਾ ਆਪਾਂ ਜੋ ਹੁਣ ਆਪਣਾ ਲੱਖਾ ਸਿਧਾਣਾ ਵੀਰ ਜੀ ਵਧੀਆ ਕਰ ਰਿਹਾ, ਬਹੁਤ ਵਧੀਆ ਰੋਡ ਸ਼ੋਅ ਆ, ਠੀਕ ਹੈ।
ਲੱਖਾ ਸਿਧਾਣਾ ਆਪਣੀਆਂ ਗੱਲਾਂ ਦੇ ਵਿੱਚ ਨਸ਼ੇ ਦਾ ਮੁੱਦਾ ਚੁੱਕਦੇ ਨੇ ਕਿ punjab 'ਚ ਨਸ਼ਾ ਬਹੁਤ ਆ। ਤੁਸੀਂ ਪਿੰਡਾਂ 'ਚ ਦੇਖਦੇ ਹੋ, ਬਠਿੰਡੇ 'ਚ ਦੋ ਢਾਈ ਸਾਲ 'ਚ ਨਸ਼ੇ ਨੂੰ ਕੋਈ ਠੱਲਰ ਪਈ?
ਹਾਂਜੀ, ਬਹੁਤ ਪਈ ਹੈ ਜੀ, ਅੱਗੇ ਨਾਲੋਂ ਬਹੁਤ ਫਰਕ ਪਿਆ ਜੀ। ਜੋ ਲੱਖਾ ਸਿਧਾਣਾ ਬਾਈ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਹਾਂਜੀ, ਬਾਕੀ ਦੇਖੋ ਜੀ, ਆਪਾਂ ਆਪਾਂ ਆਪਣੇ ਪੰਥ ਪਿੱਛੇ ਜਾਣਾ। ਲੱਖਾ ਸਿਧਾਣਾ ਬਹੁਤ ਵਧੀਆ ਵੀਰ ਜੀ ਕੰਮ ਕਰ ਰਹੇ ਨੇ। ਹਾਂਜੀ।
ਮਾਤਾ ਜੀ, ਕੀ ਮਾਹੌਲ ਲੱਗਦਾ?
ਬਹੁਤ ਵਧੀਆ ਮਾਹੌਲ ਹੈ। ਲੱਖਾ ਸਿਧਾਣਾ ਨੂੰ ਹੀ ਵੋਟ ਪਾਵਾਂਗੇ, ਇੱਕ ਇੱਕ ਵੋਟ ਪਾਵਾਂਗੇ, ਜਿਤਾਵਾਂਗੇ ਇਹਨੂੰ ਹਰ ਹਾਲਤ। ਗਰੀਬਾਂ ਦੀ, ਹੋਰਾਂ ਦੀ ਮਦਦ ਕਰਨ ਵਾਲੇ ਨੂੰ ਹੀ ਜਿਤਾਵਾਂਗੇ।
ਦੋ ਢਾਈ ਸਾਲ ਦੀ ਆਪ ਸਰਕਾਰ ਪਸੰਦ ਨਹੀਂ ਆਈ?
ਬਿਲਕੁਲ ਨਹੀਂ ਪਸੰਦ ਹੈਗੀ। ਦੁਨੀਆ ਤੇ ਇੰਨੇ ਜੁਰਮ ਹੋਈ ਜਾਂਦੇ ਨੇ, ਨਸ਼ਾ ਸ਼ਰੇਆਮ ਕਰਤਾ, ਦੁਨੀਆ ਦਾ ਬੇੜਾ ਗਰਕ ਕਰਤਾ ਆਮ ਸਰਕਾਰ ਨੇ। ਕੀ ਕਰੂ? ਮਾਵਾਂ ਦੇ ਪੁੱਤ ਖੋਲੇ, ਕੀ ਕਰਾਂਗੇ ਅਸੀਂ? ਮਾਵਾਂ ਦੇ ਪੁੱਤ ਖੋਲੇ, ਨਸ਼ਾ ਬੇਆਮ ਆ, ਦੁਨੀਆ ਮਾਰਤੀ ਆਮ ਸਰਕਾਰ ਨੇ।
ਸਰਕਾਰ ਕੰਟਰੋਲ ਨਹੀਂ ਕਰ ਰਹੀ ਨਸ਼ਾ?
ਕਰ ਨਹੀਂ ਰਹੀ, ਸਰਕਾਰ ਦੀ ਮਿਲੀ ਭੁਗਤ ਆ ਗਈ।
ਵੀਰੇ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਇੱਕ punjab 'ਚ ਨਸ਼ਾ ਖਤਮ ਕਰਨਾ ਚਾਹੀਦਾ। ਅਸੀਂ ਲੱਖੇ ਸਿਧਾਣੇ ਨੂੰ ਵੋਟਾਂ ਤਾਂ ਪਾਉਨੇ ਆ, ਅਸੀਂ ਟਾਈਮ ਪਾਸ ਤਾਂ ਕਰ ਜਾਂਗੇ ਰੋਟੀ ਖਾ ਕੇ, ਹਾਂ, ਦੋ ਟਾਈਮ ਦੀ ਬਸ ਅਸੀਂ ਚਟਣੀ ਨਾਲ ਰੋਟੀ ਖਾ ਲਾਂਗੇ, ਪਰ ਸਾਡੇ punjab 'ਚ ਨਸ਼ਾ ਖਤਮ ਹੋ ਜੇ।
ਜੋ ਸਰਕਾਰ ਕਹਿੰਦੀ ਹੈ ਕਿ ਤੁਹਾਨੂੰ ਹਜ਼ਾਰ ਹਜ਼ਾਰ, ਹੁਣ ਤਾਂ ਗਿਆਰਾਂ ਸੌ ਕਰਤਾ ਉਹਨਾਂ ਨੂੰ।
ਅਸੀਂ ਹਜ਼ਾਰ ਹਜ਼ੂਰ ਸਾਨੂੰ ਚਾਹੀਦਾ ਹੀ ਨਹੀਂ। ਜਿਹੜੇ ਸਾਡੇ ਜਵਾਕ ਹੱਥ ਨੂੰ ਦੋ ਦੋ ਹਜ਼ਾਰ ਖਾ ਕੇ ਮਰਦੇ ਆ, ਤੇ ਸਾਨੂੰ ਬਸ ਉਹ ਜਵਾਕ ਨਾ ਸਾਡੇ ਮਰਨ, ਸਾਡੇ ਜਵਾਕ ਸਹੀ ਸਲਾਮਤ ਹੋਣ, ਨਸ਼ਾ ਖਤਮ ਹੋ ਜੇ ਬਸ।
ਅਕਾਲੀ ਦਲ ਕਹਿੰਦਾ ਕਿ ਅਸੀਂ ਪੰਥਕ ਆ, ਸਾਨੂੰ ਜਿਤਾਓ, ਉਹਨਾਂ ਨੂੰ ਨਹੀਂ ਵੋਟਾਂ ਪਾਉਂਦੇ।
ਨਹੀਂ ਨਹੀਂ, ਅਸੀਂ ਨਹੀਂ ਪਾਉਂਦੇ। ਅਕਾਲੀ ਅਕਾਲੀ ਸਰਕਾਰ ਨੇ ਤਾਂ ਸੱਤਰ ਸਾਲਾਂ 'ਚ ਨਸ਼ਾ ਆਮ ਕਰਤਾ, ਘਰ ਘਰ ਕਰਤਾ। ਇਹਨਾਂ ਨੇ ਤੱਕੜੀ ਦਾ ਨਸ਼ਾ ਤੋਲਿਆ।
ਲੱਗਦਾ ਜੇ ਨਸ਼ਾ ਲੱਖਾ ਸਿਧਾਣਾ ਜਿੱਤਦਾ ਨਸ਼ਾ ਕੰਟਰੋਲ ਕਰੂ?
ਹਾਂ, ਅਸੀਂ ਬਸ ਇਹੀ ਉਮੀਦ ਰੱਖ ਕੇ ਇਹੀ ਵੋਟ ਪਾਉਨੇ ਆ ਵੀ ਨਸ਼ਾ ਖਤਮ ਕਰ ਦੇ ਬਸ punjab 'ਚੋਂ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਸਰਕਾਰ ਤੋਂ ਉਹ ਨਹੀਂ ਮੰਗਦੇ ਜੋ ਹਜ਼ਾਰ ਹਜ਼ਾਰ ਉਹ ਕਹਿੰਦੇ ਨੇ?
ਨਾ ਨਾ, ਅਸੀਂ ਨਹੀਂ ਮੰਗਦੇ, ਨਾ ਨਾ। ਹਜ਼ਾਰ ਹਜ਼ਾਰ ਸਾਡੇ ਘਰੇ ਬਹੁਤ ਹੈ, ਸਾਡੇ ਬੱਚੇ ਤੰਦਰੁਸਤ ਹੋ ਜਾਣ, ਸਾਡੇ ਘਰਾਂ 'ਚੋਂ ਨਸ਼ਾ ਖਤਮ ਹੋ ਜੇ, ਸਾਡੇ ਬੱਚੇ ਹਜ਼ਾਰ ਦੀ ਥਾਂ ਪੰਜ ਹਜ਼ਾਰ ਕਮਾਉਣਗੇ।
ਬਾਈ ਜੀ, ਸਾਡੇ ਦਾ ਸਾਡੇ ਦਾ ਦੇਖੋ ਜੀ, ਸਾਡੇ ਦਾ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਬਜਾਏ ਜਿਹੜਾ ਨਸ਼ਾ ਉਹੀ ਬੰਦ ਹੋਏ, ਸਾਡੇ ਘਰੇ ਆਪਦੇ ਜਿਹੜੀ ਅਸੀਂ ਆਪਦੀ ਮਿਹਨਤ ਕਰਦੇ ਹਾਂ, ਆਪਦੀ ਖੇਤੀਬਾੜੀ ਕਰਦੇ ਹਾਂ ਨਾ, ਸਾਡੇ ਘਰੇ ਆਪਦੇ ਪੈਸੇ ਉਹੀ ਬਚ ਜਾਣ, ਠੀਕ ਹੈ।
ਪਰ ਬਸ ਆਹੀ ਹੈ।
ਅਸੀਂ ਕਿਸੇ ਸਰਕਾਰ ਤੋਂ ਕੋਈ ਪੈਸੇ ਦੀ ਮੰਗ ਨਹੀਂ ਕਰਦੇ, ਸਾਨੂੰ ਕੋਈ ਫ੍ਰੀ ਦੀ ਕੋਈ ਚੋਰੀ ਆਪਣਾ ਲੋੜ ਨਹੀਂ ਕਿਸੇ ਵੀ ਚੀਜ਼ ਦੀ, ਸਾਨੂੰ ਫ੍ਰੀ ਸਰਕਾਰ ਨਾ ਦੇਵੇ ਕੁਝ ਵੀ, ਪਰ ਨਸ਼ਾ ਬੰਦ ਕਰ ਦੇ, ਜਿਹੜਾ ਨਜਾਇਜ਼ ਰਿਸ਼ਵਤਖੋਰੀ ਜਾਂ ਕੁਝ ਵੀ ਆ, ਉਹ ਜਿਹੀਆਂ ਚੀਜ਼ਾਂ ਬੰਦ ਕਰਨ। ਮੇਨ ਚੀਜ਼ ਆ ਜਿਹੜੀ ਫ੍ਰੀ ਕਰਨੀ ਆ, ਪੜ੍ਹਾਈ ਫ੍ਰੀ ਕਰਨਾ, ਮੈਡੀਕਲ ਸਹੂਲਤਾਂ ਉਹ ਫ੍ਰੀ ਕਰਨਾ। ਸਰਕਾਰੀ ਹਸਪਤਾਲ ਦੇ ਵਿੱਚ ਜਾ ਵੜੋ, ਠੀਕ ਆ, ਦੋ ਦੋ ਦਿਨ ਬੰਦੇ ਬਾਰੀ ਨਹੀਂ ਆਉਂਦੀ, ਐਮ ਆਰ ਆਈ ਦੀਆਂ ਮਸ਼ੀਨਾਂ ਹੈ ਨਹੀਂ ਆ। ਕੀ ਗਵਰਨਮੈਂਟ ਕੋਲੇ ਪੈਸਾ ਹੈ ਨਹੀਂਗਾ? ਪ੍ਰਾਈਵੇਟ ਦਾ ਬੰਦੇ ਅੱਠ ਅੱਠ ਕਰੋੜ ਦੀਆਂ ਐਮ ਆਰ ਆਈ ਦੀਆਂ ਮਸ਼ੀਨਾਂ ਜਾਂ ਸਕੈਨਿੰਗ ਮਸ਼ੀਨਾਂ ਲੈ ਆਉਂਦੇ ਆ, ਤੇ ਗਵਰਨਮੈਂਟ ਕੋਲੇ ਪੈਸਾ ਹੈ ਨਹੀਂਗਾ? ਹੁਣ ਪੈਸਾ ਵੰਡਣਗੇ ਇਹ ਵੋਟਾਂ ਦੇ ਵਿੱਚ, ਉਹ ਪੈਸਾ ਇਹਨਾਂ ਕੋਲੇ ਕਿੱਥੋਂ ਆਉਂਦਾਗਾ? ਉਹ ਵੀ ਪੈਸਾ ਇਹਨਾਂ ਕੋਲੇ ਆਉਂਦਾ ਹੀ ਹੈ ਨਾ। ਤੇ ਸਰਕਾਰੀ ਕਿਸੇ ਵੀ ਦਫ਼ਤਰ ਦੇ ਵਿੱਚ ਵਗ ਜਾਓ, ਕੋਈ ਸਹੂਲਤ ਨਹੀਂ ਬਾਈ ਜੀ।
ਮੁਹੱਲਾ ਕਲੀਨਿਕਾਂ 'ਚ ਇਲਾਜ ਹੋਣ ਨਹੀਂ ਲੱਗਿਆ ਬਾਈ?
ਨਹੀਂ ਹੋਣ ਲੱਗੇ ਬਾਈ, ਕੁਛ ਨਹੀਂ, ਕੁਛ ਨਹੀਂ ਹੋਣ ਲੱਗਿਆ।
ਬਾਕੀ ਬਈ ਇਹ ਸਹੂਲਤਾਂ ਅੰਮ੍ਰਿਤਪਾਲ ਹੀ ਬੰਦ ਕਰ ਸਕਦਾ, ਨਸ਼ਾ ਪੱਤਾ ਇਹਨਾਂ ਤੋਂ ਨਹੀਂ ਬੰਦ ਹੋਣਾ।
ਹਾਂ ਬਾਕੀ
ਤੇ ਜੋ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ੇ ਨੂੰ ਵੀ ਕੰਟਰੋਲ ਕਰ ਲਿਆ, ਤੁਹਾਡੇ ਇਲਾਕੇ 'ਚ ਕਿਵੇਂ ਆ?
ਬਾਈ ਜੀ, ਕਿਸੇ ਵੀ ਪਿੰਡ ਦੇ ਵਿੱਚ ਜਾ ਕੇ, ਸਾਰੇ punjab ਦੇ ਵਿੱਚ ਜਾ ਕੇ ਤੁਸੀਂ ਮੈਨੂੰ ਦਸ ਪਰਸੈਂਟ ਲੋਕਾਂ ਤੋਂ ਵੀ ਕਹਾ ਦਿਓ ਵੀ ਨਸ਼ੇ ਤੇ ਕੰਟਰੋਲ ਹੈ, ਦਸ ਪਰਸੈਂਟ ਲੋਕ ਵੀ ਨਹੀਂ ਕਹਿੰਦੇ ਇਹ ਚੀਜ਼, ਠੀਕ ਹੈ।
ਨਾ ਨਾ ਬਈ, ਜ਼ਿਆਦੇ ਵਧਿਆ,
ਨਸ਼ਾ ਵਾਧੂ ਆ, ਉਵੇਂ ਹੀ ਵਿਕਦਾ, ਕੋਈ ਕੰਟਰੋਲ ਨਹੀਂ ਹੋਇਆਗਾ।
ਵਾਧੂ ਵਧਿਆ ਬਈ, ਵੱਧ ਵਗਦਾ।
ਜੋ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਾ ਦਾਅਵਾ, ਉਹ ਮਿਲੀਆਂ ਤੁਹਾਡੇ ਇਲਾਕੇ?
ਬਈ ਸਾਡੇ ਪਿੰਡ 'ਚ ਕਿਸੇ ਨੂੰ ਦਿੱਤੀ ਨਹੀਂ, ਨਾ ਨਾਲਲੇ ਪਿੰਡ ਨਾ ਇੱਧਰਲੇ ਪਿੰਡ।
ਨਹੀਂ ਬਾਈ ਜੀ, ਕਿਸੇ ਨੂੰ ਨਹੀਂ ਮਿਲੀਗੀ, ਕਿਸੇ ਨੂੰ ਨਹੀਂ ਮਿਲੀਗੀ। ਸਾਡਾ ਮੇਰਾ ਗੋਨਿਆਣਾ ਖੁਰਦ ਪਿੰਡ ਹੈ, ਠੀਕ ਹੈ। ਕੋਈ ਬੰਦਾ ਵੀ ਕਹਦੇ ਮੇਰੇ ਪਿੰਡ ਦੇ ਵਿੱਚੋਂ ਕਿ ਨੌਜਵਾਨ ਮੁੰਡਾ ਕੱਲੀ ਫੌਜ ਤੋਂ ਬਿਨਾ, ਉਹ ਵੀ ਆਪਦੇ ਦਮ ਤੇ ਲੱਗਦਾ ਬੰਦਾ, ਆਪਦੀ ਮਿਹਨਤ ਤੇ ਲੱਗਦਾ ਫੌਜ ਦੇ ਵਿੱਚ, ਸੈਂਟਰ ਦੀ ਗੌਰ ਸੈਂਟਰ ਗੌਰਮੈਂਟ ਦੀ ਉਹ ਨੌਕਰੀ ਹੈਗੀ, ਠੀਕ ਹੈ।
ਉਹ ਵੀ ਆਪਦੀ ਮਿਹਨਤ ਤੇ ਲੱਗਿਆ।
ਹੋਰ ਕੋਈ ਨੌਕਰੀ ਨਹੀਂ ਮਿਲੀ ਕਿਸੇ ਨੂੰ ਵੀ, ਕੋਈ ਮਾਸਟਰ ਨਹੀਂ ਲੱਗਿਆ, ਕੋਈ ਹੋਰ ਕਿਤੇ ਨਹੀਂ ਲੱਗਿਆ, ਕੋਈ ਕਾਸ਼ੇ 'ਚ ਨਹੀਂ ਲੱਗਿਆਗਾ।
ਤੇ ਤੁਸੀਂ ਕਹਿ ਰਹੇ ਹੋ ਕਿ ਕੁਝ ਫਰਕ ਨਹੀਂ ਪਿਆ, ਫਿਰ ਜੋ ਸਰਕਾਰ ਤੇਰਾਂ ਜ਼ੀਰੋ ਦੇ ਦਾਅਵੇ ਕਰੀ ਜਾਂਦੇ ਨੇ, ਉਹ ਕੀ ਆ?
ਉਹ ਤਾਂ ਬਾਈ ਜੀ ਹਰੇਕ ਸਰਕਾਰ ਦੇਖੋ, ਉਹ ਤਾਂ ਹਰੇਕ ਸਰਕਾਰ ਕਹਿੰਦੀ ਹੁੰਦੀ ਹੈ, ਇਹਦਾ ਅਕਾਲੀ ਦਲ ਵੀ ਕਹਿੰਦਾ, ਕਾਂਗਰਸ ਵੀ ਕਹਿੰਦੀ ਆ, ਆਮ ਆਦਮੀ ਵੀ ਕਹਿੰਦੀ ਆ।
ਬਾਕੀ ਵੀਰੇ,
ਬਾਕੀ ਬਾਈ ਜੀ ਚਾਰ ਜੂਨ ਨੂੰ ਪਤਾ ਲੱਗ ਹੀ ਜਾਣਾਗਾ।
ਬਾਕੀ ਇਹ ਬਈ ਨਸ਼ਾ ਬੰਦ ਸਿਰਫ ਅੰਮ੍ਰਿਤਪਾਲ ਹੀ ਕਰ ਸਕਦਾ, ਇਹ ਨਹੀਂ ਕਰ ਸਕਦੀਆਂ ਸਰਕਾਰਾਂ, ਇਹ ਤਾਂ ਵੱਧ ਪਕਾਉਂਦੀਆਂ।
ਬਾਈ, ਕੀ ਲੱਗਦਾ ਖਡੂਰ ਸਾਹਿਬ ਦਾ ਮਾਹੌਲ ਕੀ ਲੱਗਦਾ?
ਜਿੱਤੂਗਾ ਬਾਈ, ਜਿੱਤੇ ਹੀ ਪਿਆ।
ਉਹ ਤਾਂ ਪੱਕਾ ਹੀ ਆ।
ਪੱਕਾ ਹੀ ਆ ਬਾਈ, ਹਾਂਜੀ।
ਬਾਕੀ ਰਹੀ ਗੱਲ ਬਾਈ ਜੀ ਆਮ ਆਦਮੀ ਪਾਰਟੀ ਬਾਰੇ, ਮੈਂ ਇਹ ਗੱਲ ਕਹਿਣੀ ਚਾਹਣਾ ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਢਲਾ ਉਹਨਾਂ ਦਾ ਪਲਾਨ ਇਹ ਸੀ ਦਵਾਈ ਤੇ ਪੜ੍ਹਾਈ। ਦਿੱਲੀ 'ਚ ਕੇਜਰੀਵਾਲ ਨੇ ਇਹ ਗੱਲ ਆਖੀ ਸੀ ਵੀ ਹਰੇਕ ਮਤਲਬ ਕਿ ਸੂਬੇ 'ਚ ਅਸੀਂ ਦਵਾਈ ਪੜ੍ਹਾਈ ਫ੍ਰੀ ਕਰਾਂਗੇ। ਇਹ ਆਪਣੀ ਜਾਣੀ ਕਿ ਜਿੰਨਾ ਚਿਰ ਆਪਾਂ ਜ਼ਿੰਦਗੀ 'ਤੇ ਰਹਿੰਦੇ ਆ, ਇਹ ਆਪਣੀ ਮੁੱਢਲੀ ਲੋੜ ਹੁੰਦੀ ਆ। ਤਾਂ ਉਹਨਾਂ ਉਹ ਇੱਕ ਆਮ ਆਦਮੀ ਪਾਰਟੀ ਇਸ ਪਲਾਨ 'ਚ ਟੋਟਲੀ ਫੇਲ ਹੈ। ਦੇਖੋ ਜੀ, ਨਾ ਤਾਂ ਉਹ ਪ੍ਰੋਪਰ ਦਵਾਈ ਦੇ ਸਕੇ, ਨਾ ਪ੍ਰੋਪਰ ਉਹਨਾਂ ਸਕੂਲਾਂ 'ਚ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇ ਸਕੇ, ਠੀਕ ਹੈ। ਹਾਲਾਂਕਿ ਕੋਸ਼ਿਸ਼ ਹੈ, ਪਰ ਉਹ ਕੋਸ਼ਿਸ਼ ਨਾਕਾਮ ਹੈ। ਦੂਸਰਾ ਗੱਲ ਇਹ ਹੈ ਵੀ ਜਿਹੜਾ punjab ਦੀ ਤਾਂ ਸਾਰਿਆਂ ਤੋਂ ਵੱਡੀ ਪ੍ਰੋਬਲਮ ਨਸ਼ਾ ਹੈ, ਉਹਦੇ ਤੇ ਅੱਜ ਤੱਕ ਕੋਈ ਸਾਨੂੰ ਬੰਦਾ ਜਚਿਆ ਹੀ ਨਹੀਂ ਵੀ ਜਿਹੜਾ ਸਾਨੂੰ ਹਿੱਕ ਥੱਪੜ ਕੇ ਕਹਿ ਸਕੇ ਵੀ ਅਸੀਂ ਨਸ਼ਾ ਕਰ ਸਕੀਏ।
ਜਿਹੜਾ ਨਸ਼ਾ
ਜੇ ਸੋ ਜੇ ਨਸ਼ਾ
ਨਸ਼ਾ ਬੰਦ ਕਰ ਦੇਣ ਨਾ, ਸਾਨੂੰ punjab ਨੂੰ ਬਹੁਤ ਹੈ। ਬਹੁਤ ਆ, ਬਸ ਇਹੀ ਬਹੁਤ। ਹਾਂ, ਨ- ਨਸ਼ਾ ਬਸ ਥਾਂ ਥਾਂ ਨੱਬੇ ਪਰਸੈਂਟ ਬੈਠੇ ਆ। ਭਗਵੰਤ ਮਾਨ ਵਿਚਾਰਾ ਕੀ ਕਰਦੇ? ਉਹਨੂੰ ਤਾਂ ਹਜੇ ਟਾਈਮ ਲੱਗੂ। ਉਹ ਆਇਆ ਜ਼ਰੂਰ ਹੈ, ਸਹੂਲਤ ਕਰੂਗਾ ਜ਼ਰੂਰ, ਪਰ ਉਹ ਹਜੇ ਟਾਈਮ ਲੱਗੂਗਾ ਉਹਨੂੰ। ਉਹ ਐਡੀ ਛੇਤੀ ਕਰ ਹੀ ਨਹੀਂ ਸਕਦਾ ਕਿ ਨਹੀਂ ਕਰ ਲੰਗਾ ਦੀ ਤੱਕੜੀ ਨੇ ਚਿੱਟਾ ਤੋਲਿਆ ਬਾਈ।
ਅਕਾਲੀਆਂ ਦੀ ਜੋ ਤੁਸੀਂ ਕਿਹਾ ਕਿ ਅਕਾਲੀਆਂ, ਉਹ ਤਾਂ ਕਹਿੰਦੇ ਅਸੀਂ ਨਿਊ ਚੰਡੀਗੜ੍ਹ ਬਣਾਤਾ, ਬਠਿੰਡੇ ਦਾ ਵਿਕਾਸ ਇਹ ਬਹੁਤ
ਵੀਰਾ, ਉਹ ਸਭ ਵੋਟਾਂ ਲੈਣ ਦੇ ਮਾਰੇ ਸਭ ਕੁਝ ਕਰਦੇ ਆ, ਵੋਟਾਂ ਲੈਣ ਦੇ ਮਾਰੇ ਕਰਦੇ ਆ, ਕੁਝ ਨਹੀਂ ਕਰਦੇ।
ਨਿਊ ਚੰਡੀਗੜ੍ਹ ਦਾ ਬਾਈ ਜੀ ਦੇਖੋ, ਉਹ ਨਿਊ ਚੰਡੀਗੜ੍ਹ ਤਾਂ ਇਕੱਲਾ ਚੰਡੀਗੜ੍ਹ ਵਾਲੇ ਪਾਸੇ ਹੀ ਰਹਿ ਗਿਆ, ਬਾਕੀ punjab 'ਚ ਤਾਂ ਕੁਝ ਨਹੀਂ ਆਇਆਗਾ। ਉਹ ਤਾਂ ਉਧਰਲੇ ਪਾਸੇ ਹੀ ਆ। ਉਹ ਵੀ ਇਹਨਾਂ ਦੇ ਜਿਹੜੇ ਆਪ ਦੇ ਜੋ ਇਹਨਾਂ ਦੇ ਆਪ ਦੇ ਲੀਡਰ ਹੈਗੇ, ਉਹ ਸਾਰੇ ਪਲਾਟ ਜੋ ਵੀ ਆ ਉਹ ਉਧਰ ਹੀ ਆ। ਉਹ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਆਹ ਸ਼ਹਿਰ ਵਸਾਉਣਾ, ਇੱਥੇ ਪ੍ਰਾਪਰਟੀ ਖਰੀਦ ਲੈਂਦੇ ਆ, ਉਹ ਮਹਿੰਗੀ ਕਰ ਦਿੰਦੇ ਆ, ਮਹਿੰਗੀ ਵੇਚ ਦਿੰਦੇ ਆ, ਆਪ ਅਮੀਰ ਹੋਈ ਜਾਂਦੇ ਆ, ਗਰੀਬ ਗਰੀਬ ਹੋਈ ਜਾਂਦੇ ਆ। ਹਾਂ, ਠੀਕ ਆ ਬਾਈ, ਸ਼ੁਕਰੀਆ।
ਬਾਕੀ ਬਾਈ ਇਹ ਠੱਗ ਇਕੱਠੇ ਹੋਏ ਆ, ਲੱਖੇ ਸਿਧਾਣੇ ਨੂੰ ਵੱਧ ਤੋਂ ਵੱਧ ਵੋਟ ਪਾਓ, ਅੰਮ੍ਰਿਤਪਾਲ ਸਾਹਿਬ ਨੂੰ ਪਾਓ।